ਵਿਸ਼ਵ ਭਰ ਦੇ ਵਿੱਚ ਲੁੱਟਾਂ ਖੋਹਾਂ, ਗੋਲੀਬਾਰੀ, ਡਕੈਤੀ, ਕਤਲ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ Police ਵਾਲੇ ਵੱਲੋਂ ਆਪਣੇ ਹੀ ਪੁੱਤ ਨਾਲ ਮਿਲ ਕੇ ਪਾਨ ਦੀ ਦੁਕਾਨ ਲੁੱਟਣ ਦਾ ਸਾਹਮਣੇ ਆਇਆ ਹੈ। ਤਸਵੀਰਾਂ ਦੇ ਵਿੱਚ ਦਿਖਾਈ ਦੇਣ ਵਾਲਾ ਇਹ Police ਵਾਲਾ ਕੋਈ ਸਿਪਾਹੀ ਜਾਂ ਹਵਲਦਾਰ ਨਹੀਂ, ਬਲਕਿ ਮੰਨਿਆ ਪਰਮੰਨਿਆ DSP ਹੈ। ਮਾਮਲਾ ਪਾਕਿਸਤਾਨ ਦੇ ਸ਼ਹਿਰ ਕਰਾਚੀ ਦਾ ਹੈ। ਕਰਾਚੀ ਦੇ ਵਿੱਚ ਡਕੈਤੀ, ਲੁੱਟ ਖੋਹ ਅਤੇ ਕਤਲਾਂ ਵਰਗੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਐਨਾ ਹੀ ਨਹੀਂ, ਸੀਨੀਅਰ Police ਅਧਿਕਾਰੀ ਆਪ ਖੁਦ ਵੀ ਡਕੈਤੀ ਕਰ ਰਹੇ ਨੇ। Police ਨੇ ਕਰਾਚੀ ਵਿੱਚ ਇੱਕ ਪਾਨ ਦੀ ਦੁਕਾਨ ਉੱਤੇ ਲੁੱਟ ਦੇ ਦੋਸ਼ ਵਿੱਚ DSP ਜ਼ਫਰ ਜਾਵੇਦ ਅਤੇ ਉਸਦੇ ਪੁੱਤਰ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਸ ਦੀ ਪੁਸ਼ਟੀ ਕਰਦਿਆਂ ਸੀਨੀਅਰ Police ਕਪਤਾਨ ਆਰਿਫ ਅਸਲਮ ਨੇ ਮੀਡੀਆ ਨੂੰ ਦੱਸਿਆ ਕਿ ਦੇਰ ਰਾਤ ਗੁਲਸ਼ਨ ਏ ਇਕਬਾਲ ਇਲਾਕੇ ਦੇ ਵਿੱਚ ਇੱਕ ਪਾਨ ਦੀ ਦੁਕਾਨ ਤੇ ਡਕੈਤੀ ਹੋਈ। ਇਸ ਮਾਮਲੇ ਦੇ ਵਿੱਚ ਇੱਕ ਸੀਨੀਅਰ Police ਅਧਿਕਾਰੀ ਅਤੇ ਉਸਦੇ ਪੁੱਤਰ ਸਮੇਤ ਤਿੰਨ ਲੋਕਾਂ ਦੀ ਗ੍ਰਿਫਤਾਰੀ ਕੀਤੀ ਗਈ। ਘਟਨਾ ਤੋਂ ਬਾਅਦ ਦੁਕਾਨ ਮਾਲਕ ਸ਼ਾਹਜ਼ੇਬ ਦੀ ਸ਼ਿਕਾਇਤ ਤੇ ਗੁਲਸ਼ਨ ਏ ਇਕਬਾਲ ਥਾਣੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਤੇ ਘਟਨਾ ਦੇ ਵਿੱਚ ਵਰਤੀ ਗਈ Police ਵੈਨ ਨੂੰ ਵੀ ਜ਼ਬਤ ਕਰ ਲਿਆ। ਘਟਨਾ ਦੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ, ਜਿਸ ਵਿੱਚ ਘੱਟੋ ਘੱਟ ਤਿੰਨ ਲੋਕ ਦਿਖਾਈ ਦੇ ਰਹੇ ਨੇ। ਇਹਨਾਂ ਦੇ ਵਿੱਚੋਂ ਦੋ ਨੇ ਆਪਣੇ ਮੂੰਹ ਮਾਸਕ ਦੇ ਨਾਲ ਢੱਕੇ ਹੋਏ ਸਨ। Police ਵੈਨ ਤੋਂ ਹੇਠਾਂ ਉਤਰ ਕੇ ਪਾਨ ਦੀ ਦੁਕਾਨ ਤੇ ਇਹਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਉਹਨਾਂ ਨੇ ਦੁਕਾਨਦਾਰ ਨੂੰ ਧਮਕਾਇਆ ਤੇ ਬਾਅਦ ਦੇ ਵਿੱਚ ਜ਼ਬਰਦਸਤੀ ਅੰਦਰ ਦਾਖਲ ਹੋ ਕੇ ਸਮਾਨ ਅਤੇ ਨਕਦੀ ਖੋਹ ਲਈ।
ਤੁਹਾਨੂੰ ਦੱਸ ਦਈਏ ਕਿ ਐਸਐਸਪੀ ਅਸਲਮ ਨੇ ਪੁਸ਼ਟੀ ਕੀਤੀ ਹੈ ਕਿ ਲੁੱਟ ਦੇ ਵਿੱਚ ਵਰਤੀ ਗਈ Police ਵੈਨ DSP ਜ਼ਫਰ ਦੀ ਸੀ। ਉਹਨਾਂ ਦੱਸਿਆ ਕਿ ਫੁਟੇਜ ਦੇ ਵਿੱਚ ਨਜ਼ਰ ਆਏ ਸਾਰੇ ਸ਼ੱਕੀ ਵਿਅਕਤੀਆਂ ਦੀ ਪਛਾਣ ਕੀਤੀ ਜਾ ਰਹੀ ਹੈ। Police ਅਨੁਸਾਰ ਮੁੱਢਲੀ ਜਾਂਚ ਵਿੱਚ DSP ਦੇ ਲੜਕੇ ਅਤੇ ਉਸਦੇ ਦੋਸਤਾਂ ਨੂੰ ਇਸ ਵਾਰਦਾਤ ਦੇ ਵਿੱਚ ਸ਼ਾਮਿਲ ਪਾਇਆ ਗਿਆ। Police ਨੇ ਵੀ ਦੱਸਿਆ ਕਿ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਬੰਦਰਗਾਹੀ ਸ਼ਹਿਰ ਕਰਾਚੀ ਦੇ ਵਿੱਚ ਅਪਰਾਧ ਦੀ ਦਰ ਲਗਾਤਾਰ ਵੱਧ ਰਹੀ ਹੈ। ਦੋ ਹਜ਼ਾਰ ਚੌਵੀ ਦੇ ਪਹਿਲੇ ਪੰਜ ਮਹੀਨਿਆਂ ਦੇ ਵਿੱਚ ਲੁਟੇਰਿਆਂ ਵੱਲੋਂ ਘੱਟੋ-ਘੱਟ ਇਕਹੱਤਰ ਲੋਕਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਅਪ੍ਰੈਲ ਦੇ ਵਿੱਚ ਕਰਾਚੀ ਵਿੱਚ ਅਪਰਾਧ ਬਾਰੇ ਇੱਕ ਰਿਪੋਰਟ ਸਾਹਮਣੇ ਆਈ, ਜਿਸ ਦੇ ਵਿੱਚ ਕਿਹਾ ਗਿਆ ਕਿ ਕਰਾਚੀ ਵਿੱਚ ਇੱਕ ਮਹੀਨੇ ਵਿੱਚ ਛੇ ਹਜ਼ਾਰ ਸੱਤ ਸੌ ਅੱਸੀ ਸਟਰੀਮ ਕ੍ਰਾਈਮ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਵੀਹ ਵਾਹਨ ਖੋਏ ਗਏ, ਇੱਕ ਸੌ ਤੀਹ ਤੋਂ ਵੱਧ ਚੋਰੀ ਹੋਏ। ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਰਮਜ਼ਾਨ ਦੇ ਦੌਰਾਨ ਅੱਠ ਸੌ ਤੀਹ ਮੋਟਰਸਾਈਕਲ ਖੋਹੇ ਗਏ ਸਨ ਤੇ ਚਾਰ ਹਜ਼ਾਰ ਦੋ ਸੌ ਹੋਰ ਵਾਹਨ ਚੋਰੀ ਕੀਤੇ ਗਏ ਸਨ। ਸੀਸੀਟੀਵੀ ਫੁਟੇਜ ਵਾਇਰਲ ਹੋਣ ਤੋਂ ਬਾਅਦ ਇੱਕ ਹਿਸਾਬ ਦੇ ਨਾਲ ਪੂਰੇ ਪਾਕਿਸਤਾਨ ਦੇ ਵਿੱਚ ਹੀ ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ ਇੱਕ ਤਹਿਲਕਾ ਜਿਹਾ ਮਚ ਗਿਆ, ਕਿਉਂਕਿ ਲੋਕਾਂ ਦੀ ਰਾਖੀ ਕਰਨ ਵਾਲੇ, ਲੋਕਾਂ ਦੀਆਂ ਦੁਕਾਨਾਂ ਦੀ ਰਖਵਾਲੀ ਕਰਨ ਵਾਲੇ, ਲੋਕਾਂ ਦੀਆਂ ਜਾਨਾਂ ਦੀ ਰਖਵਾਲੀ ਕਰਨ ਵਾਲੇ ਆਪ ਹੀ ਲੁਟੇਰੇ ਬਣ ਗਏ ਨੇ। ਉਹਨਾਂ ਵੱਲੋਂ ਹੁਣ ਤਾਂ Police ਦੀਆਂ ਗੱਡੀਆਂ ਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ, ਜਿਵੇਂ ਕਿ ਇਸ ਘਟਨਾ ਦੇ ਵਿੱਚ ਤੁਸੀਂ ਵੇਖ ਹੀ ਰਹੇ ਹੋ ਕਿ DSP ਵੱਲੋਂ ਆਪਣੀ ਗੱਡੀ ਨੂੰ ਵੀ ਇਸ ਘਟਨਾ ਵਿੱਚ ਸ਼ਾਮਿਲ ਕਰ ਲਿਆ ਗਿਆ। Police ਦਾ DSP ਰੈਂਕ ਦਾ ਅਧਿਕਾਰੀ ਆਪਣੇ ਪੁੱਤਰ ਤੇ ਉਸਦੇ ਦੋਸਤਾਂ ਦੇ ਨਾਲ ਇੱਕ ਪਾਨ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਰਿਹਾ ਹੈ। ਇਸ ਵੀਡੀਓ ਨੂੰ ਦੇਖਦਿਆਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਪ੍ਰਸ਼ਾਸਨ ਤੇ, ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ Police ਦੇ ਮਹਿਕਮੇ ਤੇ ਕਿ ਆਮ ਲੋਕਾਂ ਦੀ ਰਖਵਾਲੀ ਕਰਨ ਵਾਲੇ ਹੀ ਹੁਣ ਲੋਕਾਂ ਨੂੰ ਲੁੱਟਣ ਪੈ ਗਏ ਨੇ। ਇਹ ਤਾਂ ਉਹ ਗੱਲ ਹੋ ਗਈ ਕਿ ਖੇਤ ਦੀ ਵਾੜ ਹੀ ਖੇਤ ਨੂੰ ਖਾਣ ਲੱਗ ਪਈ। Bureau report.
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।